ਸਾਨੂੰ ਸਾਨੂੰ ਤੁਸੀਂ ਬਚਨ ਲੈ ਦਿਓ।
ਤੇ ਨਹੀਂ ਇਹ ਵੜਦੇ ਹਨਾ।
ਮੇਰੀ ਜੇਬ 'ਚ ਆਹ ਨੋਟ ਹੈ, ਤੁਸੀਂ ਦੱਸ ਦਿਓ ਦਾ ਨੰਬਰ ਕਿੰਨਾ ਹੈ।
ਬਾ
ਤੁਸੀਂ ਵੈਸ਼ਨੂ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ।
ਵੈਸ਼ਨੂ ਮਾਤਾ ਕਹਿੰਦੀ ਹੈ ਸਿਗਰਟਾਂ ਬੀੜੀਆਂ ਪੀਓ।
ਨਹੀਂ ਜੀ।
ਯਾਰ ਕਿਉਂ ਪੀਂਦੇ ਹੋ ਵੀ, ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ?
ਸਿਰ ਘੁਮਾ ਕੇ ਲੋਕਾਂ ਨੂੰ ਦੱਸਦੇ ਸੀ ਵੀ ਸਾਡੇ ਵਿੱਚ ਜਿੰਨ ਪ੍ਰਵੇਸ਼ ਹੋ ਚੁੱਕਿਆ ਹੈ।
ਸਿਰ ਕਿਉਂ ਘੁਮਾਉਣੇ ਹੋ? ਬਸ ਇਹਨਾਂ ਜਵਾਬ ਤਾਂ ਦਿਓ ਸਾਨੂੰ।
ਸਾਨੂੰ ਜੀ ਮੈਂ ਕਹਿਤਾ ਵੀਰ ਜੀ ਮੈਂ
ਤਾਂ ਹੁਣ ਅਸੀਂ ਮਿਲੇ ਸੀ, ਬਾਬਾ ਤਾਂ ਹਜੇ ਨਹੀਂ ਨਹਾਤਾ, ਬੀਬੀ ਤਾਂ ਲਿਸ਼ਕੀ ਫਿਰਦੀ ਸੀ।
ਕੀ ਆਉਂਦਾ ਤੁਹਾਡੇ ਚ? ਆਉਂਦਾ ਕੁਛ?
ਹੈ।
ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ, ਤੇ ਜਾਂ ਫਿਰ ਤੁਸੀਂ ਮੰਨਦੇ ਹੋ, ਚਲੋ ਆਹ ਨੋਟ ਆ, ਮੈਂ ਐਸਐਚਓ ਸਾਹਿਬ ਨੂੰ ਫੜਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ ਜੀ।
ਇਹ ਸਿਰ ਘੁਮਾ ਕੇ ਲੋਕਾਂ ਨੂੰ ਕਹਿੰਦੇ ਸੀ ਵੀ ਸਾਡੇ 'ਚ ਦੇਵੀ ਦੇਵਤੇ ਵੀ ਪ੍ਰਵੇਸ਼ ਹੁੰਦੇ ਆ।
ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ।
ਦੋ ਮੀਆਂ ਬੀਬੀ ਸੀ ਤੇ ਜੋ ਆਪਣੇ ਆਪ ਨੂੰ ਜਿੰਨ ਤੇ ਜਿੰਨਣੀ ਦੱਸਦੇ ਸੀ।
ਵੀ ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ, ਗੁਰਪ੍ਰੀਤ ਤੇਰੇ ਬੰਦਾ ਮਰਿਆ ਹੈ? ਇਹ ਗੱਲਾਂ ਕਿਹਨੇ ਦੱਸੀਆਂ?
ਵੀਰੇ ਮੈਨੂੰ ਤਾਂ ਮਾਲਕ ਨੇ ਮੇਰੇ ਨੇ ਜਿੰਨੇ ਮੈਨੂੰ ਦੱਸਤਾ ਹਨਾ, ਓਨਾ ਹੀ ਮੈਂ ਦੱਸ।
ਕਿ ਮਾਲਕ ਨੇ ਦੱਸੀਆਂ? ਮਾਲਕ ਨੂੰ ਮਾਲਕ ਨੂੰ ਕਹੋ ਵੀ ਆ ਮੇਰੇ ਮੋਬਾਈਲ ਦਾ ਨੰਬਰ ਦੱਸ ਦਿਓ ਕਿੰਨਾ।
ਸਾਨੂੰ ਦੱਸਿਆ ਸੀ ਵੀ ਇਹ ਕਈ ਹਜ਼ਾਰਾਂ ਰੁਪਈਆ ਜਿਹੜਾ ਲੋਕਾਂ ਤੋਂ ਵਸੂਲ ਪਾ ਰਹੇ ਆ।
ਤੁਹਾਡੀ ਗੱਡੀ ਤੇ ਸਿਰ ਘੁੰਮਦੇ ਆ?
ਹਾਂਜੀ ਹਾਂਜੀ।
ਘੁੰਮਦੇ ਆ ਨਾ? ਸਿਰ ਕਿਉਂ ਘੁਮਾਉਣੇ?
ਬਾਬਾ ਹਜੇ ਨਹੀਂ ਨਹਾਤਾ ਤੇ ਇਹ ਕਹਿੰਦੇ ਸਾਡੇ 'ਚ ਜਿੰਨ ਪ੍ਰਵੇਸ਼ ਹੁੰਦੇ, ਜਿੰਨਣੀਆਂ।
ਜਿੰਨ ਜਿੰਨੀ ਦੇ ਨਾਂ ਤੇ ਗੱਲ ਕਰਦੇ ਹੋ, ਜਿੰਨ ਕੌਣ ਆ ਭਲਾ ਤੁਹਾਨੂੰ ਪਤਾ ਹੈ? ਨਹੀਂ ਮੈਂ-
ਨਹੀਂ ਜੀ।
ਮੈਂ ਇਹਨਾਂ ਨੂੰ ਸਵਾਲ ਪੁੱਛੇ ਸੀ ਵੀ ਕੁਰਾਨ ਸ਼ਰੀਫ ਦੇ ਵਿੱਚ ਜਿੰਨ ਕਿਹਨੂੰ ਕਿਹਾ ਗਿਆ, ਤੇ ਇਹਨਾਂ ਕੋਲੇ ਕੋਈ ਜਿਹੜਾ ਆਨਸਰ ਨਹੀਂ ਆਇਆ, ਜਵਾਬ ਨਹੀਂ ਆਇਆ।
ਸਿਰ ਕਿਉਂ ਘੁਮਾਉਣੇ ਹੋ?
ਬਾਬਾ ਜੀ ਇਹ ਤਾਂ ਹੁਣ ਵੀ ਨਹੀਂ ਲੱਗੀ ਪਈ। ਤੁਸੀਂ ਹਰ ਇੱਕ ਥਾਂ ਹੀ ਤਾਂ ਜਮਾ ਨਹੀਂ ਇੱਕ ਦੂਜੇ ਨੂੰ, ਬਿਨਾਂ ਮਤਲਬ ਤੋਂ ਸਿਰ ਘੁੰਮਦਾ ਵੀ ਨਹੀਂ।
ਮਤਲਬ ਇੱਕ ਦੂਜੇ ਨੂੰ ਵੇਖ ਕੇ ਹੀ ਹੈ। ਹਾਂ, ਫਿਰ ਕਿਉਂ ਘੁਮਾਉਣੇ ਹੋ?
ਲੋਕਾਂ ਤੋਂ ਪੈਸੇ ਵਸੂਲੇ ਜਾਂਦੇ ਸੀ ਔਰ ਉੱਥੇ ਸਿਗਰਟਾਂ ਪੀਤੀਆਂ ਜਾਂਦੀਆਂ ਸੀ, ਨਸ਼ੇ ਨੂੰ ਬੜਾਵਾ ਦੇ ਰਹੇ ਸੀ। ਵੀ ਇਹੋ ਜਿਹੇ ਵਹਿਮ ਭਰਮ ਕਰਮ ਕਾਂਡ ਵਿੱਚ ਪਾਉਣ ਵਾਲੇ ਪਖੰਡੀ ਬਾਬਿਆਂ ਦਾ ਸਾਥ ਛੱਡੋ। ਕਹਿਦਾ ਵੀ ਠੱਗ ਠੱਗਾ ਤੁਹਾਡਾ ਬੰਦ ਹੋਣਾ ਚਾਹੀਦਾ ਤੇ ਜੇਕਰ ਤੁਸੀਂ ਠੱਗ ਠੱਗਾ ਚਲਾਓਗੇ ਤੇ ਸਿੰਘ ਚੜ੍ਹ ਕੇ ਆਉਣਗੇ ਭਾਈ। ਅੱਜ ਅਸੀਂ ਭੋਲੂ ਵਾਲਾ ਰੋਡ ਤੇ ਖੜੇ ਆ ਜੀ, ਇਹ ਨਵੀਂ ਕਲੋਨੀ ਕੱਟੀ ਗਈ ਹੈ। ਇਹਦੇ ਵਿੱਚ ਦੋ ਮੀਆਂ ਬੀਬੀ ਸੀ ਤੇ ਜੋ ਆਪਣੇ ਆਪ ਨੂੰ ਜਿੰਨ ਤੇ ਜਿੰਨਣੀ ਦੱਸਦੇ ਸੀ। ਜਦੋਂ ਵੀ ਇਹ ਗੱਦੀ ਲਾਉਂਦੇ ਸੀ ਵੀਰਵਾਰ ਤੇ ਐਤਵਾਰ, ਤੇ ਢੋਲ ਛੈਣੇ ਵੱਜਦੇ ਸੀ ਤੇ ਇਹ ਪੂਰਾ ਸਿਰ ਘੁਮਾਉਂਦੇ ਸੀ ਤੇ ਸਿਰ ਘੁਮਾ ਕੇ ਲੋਕਾਂ ਨੂੰ ਦੱਸਦੇ ਸੀ ਵੀ ਸਾਡੇ ਵਿੱਚ ਜਿੰਨ ਪ੍ਰਵੇਸ਼ ਹੋ ਚੁੱਕਿਆ ਹੈ। ਬੀਬੀ ਕਹਿੰਦੀ ਸੀ ਮੇਰੇ 'ਚ ਜਿੰਨਣੀ ਪ੍ਰਵੇਸ਼ ਹੋ ਚੁੱਕੀ ਹੈ। ਸੋ ਇਹਨਾਂ ਦੀ ਜਿਹੜੀ ਕੰਪਲੇਂਟ ਆਈ ਸੀ ਸਾਡੇ ਕੋਲੇ, ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਇਹ ਕਈ ਹਜ਼ਾਰਾਂ ਰੁਪਈਆ ਜਿਹੜਾ ਲੋਕਾਂ ਤੋਂ ਵਸੂਲ ਪਾ ਰਹੇ ਆ। ਸੋ ਉਸ ਪਰਿਵਾਰ ਤੋਂ ਵੀ ਠੱਗੀ ਮਾਰੀ ਗਈ ਹੈ। ਮੈਂ ਪਹਿਲਾਂ ਸੰਗਤ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਸਿਆਣੇ ਹੋ ਸਾਰੇ, ਇਹਨਾਂ ਕੰਮਾਂ ਤੋਂ ਸੁਚੇਤ ਰਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ। ਜੇ ਕੋਈ ਦੇਵੀ ਦੇਵਤਾ, ਪੀਰ ਪੈਗੰਬਰ ਹੈ, ਕੋਈ ਫਕੀਰ ਸੰਤ ਹੈ, ਉਹਦੇ ਘਰ ਵਿੱਚ ਉਹਦਾ ਸਤਿਕਾਰ ਕਰੋ, ਉਹਨੂੰ ਨਮਸਕਾਰ ਕਰੋ। ਸੋ ਇਹਨਾਂ ਲੋਕਾਂ ਦੇ ਵਿੱਚ ਮੈਨੂੰ ਲੱਗਦਾ ਹੁਣ ਅਸੀਂ ਮਿਲੇ ਸੀ, ਬਾਬਾ ਤਾਂ ਹਜੇ ਨਹੀਂ ਨਹਾਤਾ, ਬੀਬੀ ਤਾਂ ਲਿਸ਼ਕੀ ਫਿਰਦੀ ਸੀ। ਬਾਬਾ ਹਜੇ ਨਹੀਂ ਨਹਾਤਾ ਤੇ ਇਹ ਕਹਿੰਦੇ ਸਾਡੇ 'ਚ ਜਿੰਨ ਪ੍ਰਵੇਸ਼ ਹੁੰਦੇ, ਜਿੰਨਣੀਆਂ। ਮੈਂ ਇਹਨਾਂ ਨੂੰ ਸਵਾਲ ਪੁੱਛੇ ਸੀ ਵੀ ਕੁਰਾਨ ਸ਼ਰੀਫ ਦੇ ਵਿੱਚ ਜਿੰਨ ਕਿਹਨੂੰ ਕਿਹਾ ਗਿਆ, ਤੇ ਇਹਨਾਂ ਕੋਲੇ ਕੋਈ ਜਿਹੜਾ ਆਨਸਰ ਨਹੀਂ ਆਇਆ, ਜਵਾਬ ਨਹੀਂ ਆਇਆ। ਸੋ ਉਸ ਤੋਂ ਬਾਅਦ ਇਹ ਸਿਰ ਘੁਮਾ ਕੇ ਲੋਕਾਂ ਨੂੰ ਕਹਿੰਦੇ ਸੀ ਵੀ ਸਾਡੇ 'ਚ ਦੇਵੀ ਦੇਵਤੇ ਵੀ ਪ੍ਰਵੇਸ਼ ਹੁੰਦੇ ਆ।
ਔਰ ਨਾਲ ਹੀ ਮਤਲਬ ਲੋਕਾਂ ਤੋਂ ਪੈਸੇ ਵਸੂਲੇ ਜਾਂਦੇ ਸੀ ਔਰ ਉੱਥੇ ਸਿਗਰਟਾਂ ਪੀਤੀਆਂ ਜਾਂਦੀਆਂ ਸੀ, ਨਸ਼ੇ ਨੂੰ ਬੜਾਵਾ ਦੇ ਰਹੇ ਸੀ। ਇੱਥੇ ਕਿੰਨੇ ਮੁੰਡੇ ਆਉਂਦੇ ਹੋਣਗੇ ਤੇ ਉਹ ਵੀ ਗਾਂਹ ਨਸ਼ੇ ਦੀ ਆੜ ਵਿੱਚ ਪੈਂਦੇ ਨੇ। ਜਿਵੇਂ ਸਾਡੀ ਪੰਜਾਬ ਦੀ ਜਵਾਨੀ, ਨੌਜਵਾਨ ਜਿਹੜੀ ਜਵਾਨੀ ਆ, ਉਹ ਨਸ਼ੇ ਦੀ ਆਪਣੀ ਜਵਾਨੀ ਨੂੰ ਗੁਲਤਾਨ ਕਰੀ ਬੈਠੀ, ਖਤਮ ਕਰੀ ਬੈਠੀ ਹੈ। ਸੋ ਇਸ ਸੰਬੰਧੀ ਕੰਪਲੇਂਟ ਦੇ ਦੁਆਰਾ ਅਸੀਂ ਇੱਥੇ ਪਹੁੰਚੇ ਸੀ। ਪ੍ਰਸ਼ਾਸਨ ਆਪਣੇ ਸਿਟੀ ਟੂ ਦੇ ਐਸਐਚਓ ਅਰਸ਼ਨ ਸ਼ਰਮਾ ਜੀ, ਉਹ ਵੀ ਸਾਡੇ ਨਾਲ ਆਏ ਨੇ। ਸੋ ਇੱਥੇ ਆਪ ਜੀ ਦੇ ਰੂਬਰੂ ਹੋਏ ਆ, ਸੰਗਤਾਂ ਤਾਈਂ ਮੈਸੇਜ ਪਹੁੰਚੇ ਵੀ ਇਹੋ ਜਿਹੇ ਵਹਿਮ ਭਰਮ ਕਰਮ ਕਾਂਡ ਵਿੱਚ ਪਾਉਣ ਵਾਲੇ ਪਖੰਡੀ ਬਾਬਿਆਂ ਦਾ ਸਾਥ ਛੱਡੋ। ਤੇ ਹਾਂਜੀ,
ਗੁਰੂ ਸਾਹਿਬ ਦੇ ਲੜ ਲੱਗਣ ਬਸ ਵੀ।
ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਜੀ। ਦੇਵੀ ਦੇਵਤੇ ਉਹਨਾਂ ਦੀਆਂ ਕੋਈ ਧਾਰਮਿਕ ਪੋਥੀਆਂ ਗ੍ਰੰਥ ਲਿਖੇ ਨੇ, ਉਹਨਾਂ ਨੂੰ ਪੜ੍ਹੋ, ਵਿਚਾਰੋ। ਸੋ ਇਸ ਪਰਮ ਕਰਮਕਾਂਡ ਤੋਂ ਜਿਹੜਾ ਮੁਕਤ ਹੋਵੋ। ਤੇ ਅੱਜ ਅਸੀਂ ਇਹਨਾਂ ਨੂੰ ਇੱਥੇ ਕਹਿਤਾ ਵੀ ਠੱਗ ਠੱਗਾ ਤੁਹਾਡਾ ਬੰਦ ਹੋਣਾ ਚਾਹੀਦਾ, ਤੇ ਜੇਕਰ ਤੁਸੀਂ ਠੱਗ ਠੱਗਾ ਚਲਾਓਗੇ ਤੇ ਸਿੰਘ ਚੜ੍ਹ ਕੇ ਆਉਣਗੇ ਭਾਈ।
ਮੈਨੂੰ ਹੁਕਮ ਦਿੱਤਾ, ਮੈਂ ਦੱਸਤਾ ਹਨਾ।
ਮਾਲਕ ਨੇ ਹੁਕਮ ਦਿੱਤਾ, ਕੀ ਗੱਲਾਂ ਕਹੀਆਂ ਸੀ?
ਬਸ ਮੈਂ ਉਹਦਾ ਇੱਕ ਹੀ ਰੌਲਾ ਦੱਸਿਆ ਸੀਗਾ ਕਿ ਝੂਠ ਨਹੀਂ ਬੋਲਦੀ ਵੀਰ ਜੀ, ਆਪਾਂ ਕਾਹਤੋਂ ਝੂਠ ਬੋਲਣਾ
ਹਾਂ, ਝੂਠ ਨਹੀਂ ਮਾਰਨਾ, ਮੇਰੇ ਕੋਲ ਵੀਡੀਓ ਆ, ਮੈਂ ਮੀਡੀਆ 'ਚ ਹਾਂ, ਕਿਉਂਕਿ ਮੈਂ
ਝੂਠ ਕਾਹਤੋਂ ਬੋਲਾਂਗੇ?
ਹਨਾ।
ਚਲੋ
ਵੀ ਜੋ ਮੈਨੂੰ ਹਨਾ ਉਦੋਂ ਮੈਂ ਕਿਹਾ ਉੱਥੇ ਬੈਠੀ ਸੀ, ਤਿਆਰ ਹੋਈ ਜਾਂਦੀ ਸੀ, ਜੋ ਮੈਨੂੰ ਹੁਕਮ ਆਇਆ ਮੈਂ ਦੱਸਤਾ।
ਤੁਹਾਡੇ ਬੇਟੇ ਨੇ ਗੱਲ ਕੀਤੀ ਸੀ, ਗਾਂਹ ਤੁਸੀਂ ਉਪਦੇਸ਼ ਦੇ ਰਹੇ ਸੀ,
ਕਿ
ਮੈਂ ਕਰਦਾ,
ਉਹ ਗੱਲ ਕਰਦਾ ਸੀਗਾ।
ਮੇਰੇ ਘਰ ਵਾਲਾ ਸੀ
ਮੈਂ ਕਰਦਾ, ਮੈਂ ਕਰਦਾ।
ਚਲੋ ਕੀ ਗੱਲਾਂ ਕੀਤੀਆਂ ਦੱਸ ਦਿਓ।
ਆਪ ਦੱਸ ਦੇਣਗੇ, ਆਪ ਦੱਸ ਦੇਣਗੇ।
ਬਸ ਐ ਮੈਂ ਤਾਂ ਉਹਨੂੰ ਕਿਹਾ ਸੀ ਵੀਰੇ ਤੇਰੇ ਘਰ ਦਾ ਕੋਈ ਰੌਲਾ ਹੈਗਾ ਤਾਂ ਵੀ ਉਹ ਤੁਸੀਂ ਦੱਸ ਦਿਓ ਹਨਾ।
ਤੁਹਾਨੂੰ ਇਹ ਨਹੀਂ ਪਤਾ ਵੀ ਉਹ ਗੱਲ ਕਿਹਨੇ ਕੀਤੀ ਹੈ?
ਤੁਸੀਂ ਕੀਤੀ ਹੋਣੀ ਜੀ।
ਨਹੀਂ ਨਹੀਂ, ਉਹ ਤਾਂ ਹੁਣ ਤੂੰ ਕਹਿ ਰਿਹਾ, ਉਦੋਂ ਨਹੀਂ ਪਤਾ ਲੱਗਿਆ ਜਦੋਂ ਆਪਾਂ ਪੁੱਛਾਂ ਦਿੱਤੀਆਂ।
ਹਾਂਜੀ,
ਨਹੀਂ ਨਹੀਂ, ਤੁਹਾਨੂੰ ਕਿਹਨੇ ਕਿਹਾ ਸੀ ਭੈਣੇ?
ਵੀਰੇ ਮੈਂ ਪੁੱਛ ਸਾਰੀ ਕੱਢੀ ਨਹੀਂ, ਤੁਹਾਨੂੰ ਵੀ ਇੰਨਾ ਹੀ ਪਤਾ ਹੈ ਵੀ ਮੈਂ ਸਾਰੀ ਗੱਲ
ਇੱਕ ਮਿੰਟ, ਉਹ ਭੈਣ, ਉਹ ਭੈਣ,
ਇੱਕ ਮਿੰਟ
ਦੱਸੀ ਨਹੀਂ ਕੋਈ ਵੀ ਹਨਾ।
ਆਰਾਮ ਨਾਲ ਬੋਲ ਬੀਬੀ, ਆਰਾਮ ਨਾਲ।
ਹਾਂ
ਤੁਸੀਂ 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 ਮੇਰੀ ਬੇਨਤੀ ਸੁਣੋ, ਆਪਾਂ ਭੈਣ ਭਰਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ, ਗੁਰਪ੍ਰੀਤ ਤੇਰੇ ਬੰਦਾ ਮਰਿਆ, ਇਹ ਗੱਲਾਂ ਕਿਹਨੇ ਦੱਸੀਆਂ?
ਚਲੋ ਜੀ।
ਵੀਰੇ ਮੈਨੂੰ ਤਾਂ ਮਾਲਕ ਨੇ ਮੇਰੇ ਨੇ ਜਿੰਨੇ ਮੈਨੂੰ ਦੱਸਤਾ ਹਨਾ ਓਨਾ ਹੀ ਮੈਂ ਦੱਸ।
ਕਿ ਮਾਲਕ ਨੇ ਦੱਸੀਆਂ? ਮਾਲਕ ਨੂੰ ਮਾਲਕ ਨੂੰ ਕਹੋ ਵੀ ਆ ਮੇਰੇ ਮੋਬਾਈਲ ਦਾ ਨੰਬਰ ਦੱਸ ਦਿਓ ਕਿੰਨਾ। ਪੁੱਛੋ, ਆਪਾਂ ਗੱਦੀ ਤੇ ਬਹਿ ਜਾਂਦੇ।
ਨਹੀਂ ਵੀਰੇ ਇਹ ਤਾਂ ਤੁਸੀਂ ਹਨਾ ਇੰਨਾ ਮੈਂ ਹਨਾ ਹੈ ਨਹੀਂ ਜਿੰਨਾ ਕੁ ਮੈਨੂੰ ਸਾਹਮਣੇ ਮੇਰੇ ਗੱਲ ਆਈ ਮੈਂ ਦੱਸ ਹਨਾ।
ਨਹੀਂ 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 ਮਾਲਕ, ਬੀਬੀ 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 ਗੱਲ ਸੁਣੋ,
ਚਲੋ ਕੋਈ ਗੱਲ ਨਹੀਂ ਬਾਈ, ਜੋ
ਹਾਂ
ਤੁਸੀਂ
ਕੁਛ ਵੀ ਮਹਾਰਾਜ ਜੀ ਹੈਗਾ ਬੰਦੇ
ਬਾਕੀ ਆਪਣੇ ਕੋਲੇ ਆ ਪ੍ਰੂਫ ਹੈਗਾ, ਪੀਰਾਂ ਦਾ ਇਤਿਹਾਸ ਹੈਗਾ, ਤੁਸੀਂ ਦੇਖ ਲਓ ਹਨਾ ਹਨਾ।
ਤੁਸੀਂ ਨਹੀਂ ਨਹੀਂ ਉਹ ਭੈਣੇ, ਇਤਿਹਾਸ ਨੂੰ ਪੀਰਾਂ ਨੂੰ ਤਾਂ ਸਾਡਾ ਵੀ ਨਮਸਕਾਰ ਆ, ਅਸੀਂ ਮਾੜਾ ਨਹੀਂ ਕਹਿੰਦੇ ਦੇਵੀ ਦੇਵਤਿਆਂ ਨੂੰ।
ਹਾਂ ਵੀ ਆਪਣੇ ਕੋਲੇ ਪ੍ਰੂਫ ਹੈਗੇ ਆ ਹਨਾ।
ਨਹੀਂ ਨਹੀਂ ਭੈਣੇ ਗੱਲ ਸੁਣੋ, ਆਪਾਂ ਤੇਰਾ ਲਾਇਸੈਂਸ ਆ ਜੋ ਮਰਜ਼ੀ, ਸਾਨੂੰ ਤਾਂ ਇਹ ਆ ਵੀ ਤੇਰੇ ਅੰਦਰ ਚਾਨਣਾ ਹੋਇਆ, ਤੂੰ ਸਾਨੂੰ ਆ ਸਾਰਾ ਕੁਝ ਦੱਸਿਆ, ਤੈਨੂੰ ਇਹ ਵੀ ਨਹੀਂ ਪਤਾ ਉਹ ਬੰਦਾ ਕੌਣ ਆ।
ਹਾਂ
ਪਤਾ ਫੋਟੋ ਮੈਂ ਤਾਂ ਨੈਟ ਤੋਂ ਚੱਕ ਕੇ
ਵੀਰੇ
ਸਾਨੂੰ ਤਾਂ ਅਸੀਂ ਪਹਿਲਾਂ ਇਹ ਤਾਂ ਪਹਿਲਾਂ ਗੱਲ ਕਹੀ
ਪਾਈ ਆ।
ਉਹ ਮੈਨੂੰ ਪਤਾ ਸੀ
ਸਹੀ ਗੱਲ।
ਉਹ ਯਾਰ ਇੱਕ ਮਿੰਟ ਵੀਰ,
ਵੀਰ ਜੀ, ਮੈਂ ਇਹੀ ਕਿਹਾ ਸੀ ਨਾ ਤੁਸੀਂ ਗੱਡੀ ਤੇ ਆ ਜਾਓ ਜੀ ਹਨਾ, ਇਹੀ ਕਿਹਾ ਸੀ, ਮੈਨੂੰ ਨਹੀਂ ਪਤਾ ਐ ਲੱਗਦਾ ਵੀਰੇ ਤੁਸੀਂ ਗੱਡੀ ਤੇ ਆ ਜਾਓ ਹਨਾ।
ਨਹੀਂ ਤੁਹਾਨੂੰ ਮੈਂ ਤਾਂ ਵੀਰ ਭੈਣ ਆਪਣੀਆਂ ਗੱਲ, ਚਲੋ ਮੇਰੀ ਗੱਲ ਸੁਣੋ, ਤੁਹਾਡੀ ਗੱਡੀ ਤੇ ਸਿਰ ਘੁੰਮਦੇ ਆ,
ਹਾਂ
ਹਾਂਜੀ ਹਾਂਜੀ, ਸਹੀ ਗੱਲ।
ਘੁੰਮਦੇ ਆ ਨਾ, ਸਿਰ ਕਿਉਂ ਘੁਮਾਉਣੇ?
ਹਾਂਜੀ ਤੁਸੀਂ
ਪਤਾ ਨਹੀਂ ਮਹਾਰਾਜ ਦਾ।
ਨਹੀਂ ਨਹੀਂ ਉਹ
ਆਹ ਕਿਤਾਬ ਪੜ੍ਹ ਲਓ ਜੀ
ਨਹੀਂ,
ਭੈਣੇ ਮੇਰੀਆਂ
ਹਨਾ।
ਇੱਕ ਮਿੰਟ ਸੁਣ,
ਹਾਂ
ਪੜੀਆਂ, ਮੈਂ ਤੈਨੂੰ ਦੱਸਦਾ,
ਕੋਈ ਮਹਾਰਾਜ
ਮੇਰੇ ਕੋਲ ਤਾਂ ਇਹ ਪ੍ਰੂਫ
ਤੁਸੀਂ
ਨੂੰ ਪਤਾ ਜੀ ਤਾਂ।
ਹੈਗਾ,
ਤੁਸੀਂ ਤੁਸੀਂ ਜਿੰਨ ਜਿੰਨਣੀ ਦੇ ਨਾਮ ਤੇ ਗੱਲ ਕਰਦੇ ਹੋ। ਇੱਕ ਮਿੰਟ ਯਾਰ, ਇੱਕ ਮਿੰਟ ਵੀਰੇ, ਜਿੰਨ ਨਹੀਂ
ਘਰੇ ਕਰ ਲੈਂਦੇ ਆ ਗੱਲ, ਤੁਸੀਂ ਆ
ਘਰੇ ਜਾ ਗੱਲ ਕਰੋ ਨਾ ਸਾਰਾ।
ਨਹੀਂ ਨਹੀਂ ਅਸੀਂ
ਜਾਓ ਹਨਾ।
ਇੱਥੇ ਆ
ਆਰਾਮ
ਪ੍ਰਸ਼ਾਸਨ ਖੜਾ, ਕੋਈ ਗੱਲ ਨਹੀਂ। ਜਿੰਨ ਜਿੰਨੀ, ਇੱਕ ਮਿੰਟ, ਜਿੰਨ ਜਿੰਨੀ ਦੇ ਨਾਂ ਤੇ
ਪ੍ਰਸ਼ਾਸਨ ਆ ਗਲੀ ਦੇ ਵਿੱਚ।
ਮੈਂ ਆਪ
ਗੱਲ ਕਰਦੇ ਹੋ, ਜਿੰਨ ਕੌਣ ਆ ਭਲਾ ਤੁਹਾਨੂੰ ਪਤਾ? ਨਹੀਂ, ਮੈਂ ਤੁਹਾਨੂੰ ਕੁਰਾਨ ਸ਼ਰੀਫ ਚੋਂ ਮੈਂ ਦੱਸਦਾ, ਮੈਂ ਪੜ੍ਹਿਆ ਕੁਰਾਨ ਸ਼ਰੀਫ, ਇਹ ਕਿਤਾਬ ਨੂੰ ਮੈਂ ਨਹੀਂ ਜਾਣਦਾ।
ਨਹੀਂ ਜੀ, ਨਹੀਂ, ਆਪਾਂ ਨੂੰ ਨਹੀਂ ਪਤਾ। ਠੀਕ
ਕੁਰਾਨ ਸ਼ਰੀਫ ਮੁਸਲਮਾਨਾਂ ਦਾ ਇੱਕ ਧਾਰਮਿਕ ਗ੍ਰੰਥ ਹੈ।
ਠੀਕ।
ਦੋ ਕੁਰਾਨ ਸ਼ਰੀਫ ਲਿਖੇ ਨੇ, ਇੱਕ ਮਰਜ਼ਾਦਾ 'ਚ ਲਿਖਿਆ, ਇੱਕ ਭਗਵਾਨ ਦੀ ਉਸਤਤ ਕੀਤੀ ਹੈ।
ਚਲੋ ਕੁਛ ਵੀ ਹੈ ਜੀ।
ਜਿੰਨ ਭਲਾ ਕੌਣ ਆ ਤੁਹਾਨੂੰ ਪਤਾ?
ਨਹੀਂ ਜੀ, ਨਹੀਂ।
ਫਿਰ ਤੁਸੀਂ ਜਿੰਨ ਜਿੰਨਣੀ ਦੇ ਨਾਂ ਤੇ ਲੋਕਾਂ ਨਾਲ ਕਿਉਂ ਗੁੰਮਰਾਹ ਕਰਦੇ ਹੋ? ਉਹ ਵੀ ਬੰਦੇ ਬੁਲਾਉਣੇ, ਅਸੀਂ ਤੁਹਾਡੀ ਦਰਖਾਸਤ ਦਿੱਤੀ ਹੈ ਜੀ ਬਲਵੀਰ ਬਸਤੀ ਚੋਂ ਤੁਸੀਂ ਕੀ ਕੁਛ ਉਹਨਾਂ ਨੂੰ ਕੀ ਕੁਛ ਮੰਗਾ ਰਹੇ ਹੋ? ਮੁ- ਮੁਰਗੀਆਂ ਕੁੱਕੜ ਅਸੀਂ ਕਾਲੀ ਮਾਤਾ ਦੇ ਜਾਣੇ, ਕਾਲੀ ਮਾਤਾ ਮੁਰਗੀਆਂ ਕੁੱਕੜ
ਕਦੋਂ ਮੰਗਾਏ
ਬਲਵੀਰ
ਮੰਗਦੀ ਹੈ।
ਵੀਰ ਵਾਸਤੇ ਵਾ।
ਇੱਕ ਮਿੰਟ ਦੇਵਾਂਗੇ ਬਈ, ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ।
ਬਸਤੀ ਤੇ ਮੇਰੇ ਕੋਲੇ ਸੰਗਤ ਹੀ ਨਹੀਂ ਆਉਂਦੀ ਜੀ, ਹਨਾ। ਮੇਰੇ ਘਰੇ ਆ ਜਾਓ, ਕੋਈ ਵੀ ਆਪਣੇ ਆਂਢ ਗੁਆਂਢ ਕਹਿ ਦੇਵੇ ਬਾਬਾ ਜੀ ਵੀ ਮੈਂ ਨਿੱਤ ਕੋਈ ਮੁਰਗੀ ਲਾਉਣੀ ਹਨਾ
ਨਹੀਂ ਭੈਣੇ, ਅਸੀਂ ਉਹ
ਗੱਦੀਆਂ
ਜਾਂ ਕੁਛ
ਭੈਣੇ ਗੱਲ ਸੁਣ,
ਲਾਉਣੇ ਸੀ, ਗੱਦੀਆਂ
ਲਾਉਣੀ ਆ ਹਨਾ।
ਅਸੀਂ ਤੈਨੂੰ
ਲਾਉਣੇ ਤਾਂ ਹੀ ਇਹ ਬਣਾਉਂਦੇ।
ਹਾਂ,
ਚਲੋ ਐ ਐ ਕਹਿੰਦੇ ਅਸੀਂ, ਉਹ ਗੱਲ ਕਹਿੰਦੇ ਆ ਵੀ ਚਲੋ ਠੀਕ ਆ, ਅਸੀਂ ਵੀ ਚਲੋ ਮਜਬੂਰ ਨਾ, ਸਾਨੂੰ ਵੀ ਜਿਵੇਂ ਕੋਈ ਰਾਹ ਪਾ ਜਾਂਦਾ ਪੈ ਜਾਂਦਾ।
ਸਬੂਤ ਦੇਵਾਂਗੇ। ਹਾਂ ਨਹੀਂ ਯਾਰ, ਸਾਨੂੰ ਇਹ ਦੱਸੋ ਵੀ ਸਿਰ ਕਿਉਂ ਘੁਮਾਉਣੇ ਆ? ਸਾਨੂੰ ਜਵਾਬ ਤਾਂ ਦਿਓ।
ਮੇਰੇ ਨਾਲ ਤੁਸੀਂ ਪ੍ਰਧਾਨ ਨਾਲ ਗੱਲ ਕਰ ਲਓ ਜੀ, ਮੈਂ ਉਹਦੇ ਨਾਲ ਕਰਵਾ ਦਿੰਦੀ
ਨਹੀਂ, ਮੈਂ ਪ੍ਰਧਾਨ ਨੂੰ ਪ੍ਰਧਾਨ ਨੂੰ ਬੁਲਾਓ, ਵਿੱਚ ਉਹਦਾ ਮੈਂ ਪੁੱਛੂੰਗਾ ਵੀ ਸਿਰ। ਇੱਕ ਮਿੰਟ ਯਾਰ, ਤੇਰੇ ਨਾਲ ਗੱਲ ਨਹੀਂ, ਅਸੀਂ ਦੋ ਇੱਕ ਦੂਜੇ ਨਾਲ ਗੱਲ।
ਕੋਈ ਨੀ, ਕੋਈ ਕਰ ਲੈ, ਕੋਈ ਕੋਈ ਨਹੀਂ ਕਰ।
ਸਿਰ ਕਿਉਂ ਘੁਮਾਉਣੇ ਆਪਾਂ ਨੂੰ? ਚਲੋ ਆਪਾਂ ਨੂੰ ਜਵਾਬ ਦੇ ਦਿਓ।
ਤੁਸੀਂ ਆਪਾਂ ਆਰਾਮ ਨਾਲ ਬਹਿ ਕੇ ਗੱਲ ਕਰ ਸਕਦੇ ਹਾਂ ਜੀ, ਹਨਾ।
ਭੈਣੇ ਆਰਾਮ ਨਹੀਂ ਹੈ ਕੋਈ ਨਹੀਂ, ਸਿਰ ਕਿਉਂ ਘੁਮਾਉਣੇ ਹੋ?
ਚਲੋ ਦੱਸ ਦੇ, ਕੋਈ ਨਹੀਂ, ਫਿਰ ਕੀ ਆ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਇੱਥੇ ਤਾਂ ਮੇਰੇ ਵਿਚਾਲੇ ਖੜੇ ਆ ਹਨਾ।
ਸਿਰ ਕਿਉਂ ਘੁਮਾਉਣੇ ਹੋ? ਬਸ ਇਹਨਾਂ ਜਵਾਬ ਤਾਂ ਦਿਓ ਸਾਨੂੰ।
ਸਾਨੂੰ ਜੀ ਮੈਂ ਕਹਿਤਾ ਵੀਰ ਜੀ, ਮੈਂ ਤਾਂ ਬਿਮਾਰ ਰਹਿੰਦੀ ਸੀ ਬਾਬਾ ਜੀ ਬਹੁਤ ਹਨਾ।
ਨਹੀਂ, ਸਿਰ ਕਿਉਂ ਘੁਮਾਉਣੇ ਹੋ ਭੈਣੇ?
ਮੈਨੂੰ ਤਾਂ ਕਿਸੇ ਮੈਂ ਢੋਲ ਤੇ ਨਹੀਂ ਗਈ ਵੀ ਜਿੱਦੇ ਮੇਰਾ ਸਿਰ ਘੁੰਮਣ ਲੱਗ ਗਿਆ ਸੀ, ਕਿਸੇ ਮੈਂ ਗੱਦੀ ਤੇ ਨਹੀਂ ਗਈ, ਮੇਰੇ ਆਟੋਮੈਟਿਕ ਹੀ ਚੱਲ ਗਈ ਸੀ ਪੌਣ ਬਾਬੇ ਦੀ ਹਨਾ।
ਨਹੀਂ ਉਹ ਭੈਣੇ, ਆਪਣਾ ਸਵਾਲ ਦਾ ਜਵਾਬ ਇਹ ਹੈ, ਸਿਰ ਕਿਉਂ ਘੁਮਾਉਣੇ ਹੋ?
ਸਾਨੂੰ ਇਹ ਨਾ ਮਤਲਬ
ਬਾਬਾ ਜੀ ਇਹ ਤਾਂ ਹੁਣ ਵੀ ਨਹੀਂ ਲੱਗੀ ਪਈ, ਤੁਸੀਂ ਹਰ ਇੱਕ ਥਾਂ ਹੀ ਤਾਂ ਜਮਾ ਨਹੀਂ ਇੱਕ ਦੂਜੇ ਨੂੰ, ਬਿਨਾਂ ਮਤਲਬ ਤਾਂ ਸਿਰ ਘੁੰਮਦਾ ਵੀ ਨਹੀਂ ਹੈ।
ਮਤਲਬ ਇੱਕ ਦੂਜੇ ਨੂੰ ਵੇਖ ਕੇ ਹੀ ਹੈ। ਹਾਂ, ਫਿਰ ਕਿਉਂ ਘੁਮਾਉਣੇ ਹੋ? ਨਹੀਂ, ਕੀ ਆਉਂਦਾ ਤੁਹਾਡੇ ਚ? ਆਉਂਦਾ ਕੁਛ
ਦੇਵੀ ਦੇਵਤੇ ਦੀ ਛਾਟ ਹੁੰਦੀ ਆ, ਬਚਨ ਹੁੰਦਾ, ਦਿਲ ਦੀਆਂ ਗੱਲਾਂ
ਨਹੀਂ? ਜੇ ਬਚਨ ਹੁੰਦਾ ਸਾਨੂੰ, ਇੱਕ ਮਿੰਟ
ਵਿੱਚ ਨਹੀਂ ਆਉਂਦੇ, ਵਿੱਚ ਨਹੀਂ ਆਉਂਦੇ ਗੇ।
ਵਿੱਚ ਤਾਂ ਨਹੀਂ, ਵਿੱਚ ਕਿਸੇ ਦੇ ਨਹੀਂ ਇਹ ਵੜਦੇ ਹਨਾ।
ਜੇ ਸਾਨੂੰ ਸਾਨੂੰ ਤੁਸੀਂ ਬਚਨ ਲੈ ਦਿਓ, ਮੇਰੀ ਜੇਬ 'ਚ ਆਹ ਨੋਟ ਹੈ, ਤੁਸੀਂ ਦੱਸ ਦਿਓ ਦਾ ਨੰਬਰ ਕਿੰਨਾ ਹੈ, ਦੱਸੋ।
ਬਾ ਦੇਖੋ ਮੇਰੀ ਗੱਲ ਸੁਣੋ,
ਨਹੀਂ ਨਹੀਂ ਨਹੀਂ, ਆਏ ਨਹੀਂ, ਫਿਰ ਜਾਂ ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ, ਤੇ ਜਾਂ ਫਿਰ ਤੁਸੀਂ ਮੰਨਦੇ ਹੋ ਚਲੋ ਆਹ ਨੋਟ ਆ, ਮੈਂ ਐਸਐਚਓ ਸਾਹਿਬ ਨੂੰ ਫੜਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ ਦਾ ਨੰਬਰ ਕਿੰਨਾ ਹੈ ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ ਜੀ। ਆਹ ਨੋਟ,
ਚਲੋ ਕੋਈ ਗੱਲ ਮਾਰੇ
ਫੋਨ ਲਾਈ,
ਆਹ ਨੋਟ ਲਓ।
ਉਹ ਫਿਰ ਉਹ ਘਰੇ ਆ।
ਮੇਰਾ ਨੰਬਰ ਲੈ ਆਪੇ ਦੱਸ ਦੇਣ।
ਭੈਣੇ, ਆਪਾਂ ਨਾ
ਬਹਿ ਕੇ
ਤੁਹਾਡੇ ਨਾਲ ਗੱਲ ਕਰ ਰਹੇ
ਨਹੀਂ ਨਹੀਂ
ਗੱਲ ਨੂੰ
ਜੀ, ਕਿਸੇ
ਗੱਲ ਕਰ ਲਓ।
ਕੋਈ ਨਹੀਂ
ਵਧਾਓ ਨਾ, ਆਪਾਂ
ਨਾਲ ਕਿਉਂ ਗੱਲ ਕਰੀਏ?
ਨੰਬਰ ਦੇ।
ਨਹੀਂ, ਅਸੀਂ ਤਾਂ ਪਹਿਲਾਂ ਪਹਿਲਾਂ ਕਹਿਤਾ ਜੀ ਅਸੀਂ ਤਾਂ।
ਸਵਾਲ ਦਾ ਜਵਾਬ ਤਾਂ ਦਈਏ।
ਨਹੀਂ, ਮੈਂ ਆਪਦੇ ਪ੍ਰਧਾਨ ਨੂੰ ਸੱਦ ਲੈਂਦੀ ਆ, ਜਿਹਨੇ ਮੈਨੂੰ ਗੱਦੀ ਚੁਕਾਈ ਆ, ਲਾਇਸੈਂਸ ਬਣਾਇਆ ਹੈ ਨਾ, ਉਹਨੂੰ ਮੈਂ ਸੱਦ ਲੈਂਦੀ ਆ।
ਅੱਛਾ ਅੱਛਾ ਅੱਛਾ, ਤੁਸੀਂ ਸੁਣੋ, ਤੁਸੀਂ ਉਹ ਭੈਣੇ ਉਹ ਗੱਦੀਆਂ ਗੁੱਦੀਆਂ ਛੱਡ, ਉਹ ਤੇਰੇ ਪਿੱਛੇ ਕਿਸੇ ਨੇ ਨਹੀਂ ਬੋੜਨਾ ਤੇ ਵਿੱਚ
ਹਾਂ
ਚਲੋ ਕੋਈ ਗੱਲ ਨਹੀਂ,
ਉਹਨੂੰ ਵੀ ਚੱਕ ਲੈਣਾ। ਸੁਣ, ਤੁਸੀਂ ਵੈਸ਼ਨੂ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ।
ਵੈਸ਼ਨੂ ਮਾਤਾ ਕਹਿੰਦੀ ਹੈ ਵੀ ਮੇਰੀਆਂ ਫੋਟੋਆਂ, ਮੇਰੀਆਂ ਅ, ਅ, ਗੱਦੀ ਲਾ ਕੇ ਚਾਰ ਫੋਟੋਆਂ ਉੱਥੇ ਸਿਗਰਟਾਂ ਬੀੜੀਆਂ ਪੀਓ।
ਨਹੀਂ ਜੀ,
ਯਾਰ ਕਿਉਂ ਪੀਂਦੇ ਹੋ ਵੀ? ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ ਪੀਰ ਕਹਿੰਦਾ ਕੋਈ? ਇਹ ਪੀਰ ਜਿਹੜਾ ਨਵਾਬ ਮਲੇਰਕੋਟਲਾ ਹੋਇਆ ਦਾ ਇਤਿਹਾਸ ਪਤਾ ਤੁਹਾਨੂੰ ਵੀ ਕੀ ਕੌਣ ਸੀਗਾ ਪਤਾ?
ਸਾਡੇ ਤਾਂ ਜੀ ਕਿਤਾਬ 'ਚ ਲਿਖਿਆ ਸੀ ਤਾਂ ਤੁਹਾਡੇ
ਨਹੀਂ ਜੀ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ,
ਕਿਤਾਬਾਂ ਦਾ
ਸਾਹਮਣੇ ਕਿਤਾਬ ਕਰਦੇ
ਇੱਕ ਮਿੰਟ ਸੁਣੋ, ਤੁਹਾਨੂੰ ਪਤਾ ਵੀ ਜਦੋਂ ਉਹ ਅਹ,
ਲੋਕਾਂ ਨੇ ਲਿਖਿਆ ਜੀ ਇਹ ਤਾਂ।
ਚਲੋ ਕੋਈ ਗੱਲ ਨਹੀਂ ਮਹਾਰਾਜ ਜੀ, ਜਦ ਗਲਤ ਜੋ ਕੋਈ ਰਾਹ ਪਾਇਆ ਤਾਂ ਮੈਂ ਗਾਹ ਪਾਇਆ ਜਾਂਦਾ।
ਨਹੀਂ ਜੀ ਨਹੀਂ ਜੀ, ਤੁਸੀਂ ਇਹ ਇਹ ਠੱਗ ਠੱਗਾ ਕਰੋ ਬੰਦ, ਠੀਕ ਹੈ, ਲੋਕਾਂ ਨੂੰ ਗੁੰਮਰਾਹ ਕਰੋ ਕਰਨਾ ਬੰਦ।
ਠੀਕ ਹੈ ਜੀ, ਬਸ ਬੰਦ ਹਾਂ, ਬੰਦ ਕਰ ਦਾਂਗੇ ਇਹ ਗੱਲ ਹੈ।
ਹਾਂ, ਮੈਂ ਤੁਹਾਨੂੰ ਦੱਸਤਾ ਵੀ ਨਹੀਂ ਸਿੰਘ ਚੜ ਕੇ ਆਉਣਗੇ ਬਸ।
ਹਾਂ, ਬੰਦ ਬੰਦ ਕਰ ਦਾਂਗੇ।
ਠੀਕ ਆ ਜੀ।
ਤੇ ਚਲੋ ਅਸੀਂ ਪ੍ਰਸ਼ਾਸਨ ਨੂੰ ਤਾਂ ਹੀ ਦੱਸਿਆ, ਪਹਿਲਾਂ ਬੇਨਤੀ ਕੀਤੀ ਹੈ ਵੀ ਆਹ ਕੰਮ ਹੋ ਰਿਹਾ।
ਹਾਂ, ਅਸੀਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੇ।
ਹਾਂ
ਠੱਗ ਠੱਗਾ ਬੰਦ ਕਰੋ, ਸੱਚ
ਨਹੀਂ ਨਹੀਂ, ਲੜਨਾ ਤਾਂ
ਹਾਂ
ਦੀ ਕਮਾਈ ਕਰੋ, ਕਿਰਤ ਕਰੋ, ਜਿੱਥੇ ਕਿਸੇ ਨਾਲ ਧੱਕਾ ਹੁੰਦਾ ਹਿੱਕ ਤਾੜ ਕੇ ਲੜੋ ਅਗਲੇ ਨਾਲ।
ਹਾਂ।
ਕੋਈ ਗੱਲ ਨਹੀਂ।
ਆਪਾਂ ਲੋਕਾਂ ਤੋਂ ਇਦਾਂ ਪੈਸੇ ਵਸੂਲਾਂਗੇ ਗਲਤ ਹੈ। ਜੇ ਤੁਸੀਂ ਕਹੋ ਵੀ ਨਹੀਂ ਵਸੂਲਦੀ, ਮੈਂ ਇੱਥੇ ਫਿਰ ਪਰਚਾ ਕਟਾਊਂਗਾ। ਮੈਂ ਐਸਐਚਓ ਸਾਹਿਬ ਨੂੰ ਲਿਖ ਕੇ ਦਿੱਤਾ, ਮੈਂ ਬੰਦੇ ਵੀ ਬੁਲਾ ਲਵਾਂ।
ਨਹੀਂ, ਕੋਈ ਗੱਲ ਨਹੀਂ।
ਦਰਖਾਸਤ ਤੁਹਾਡੇ ਖਿਲਾਫ ਦਿੱਤੀ ਹੈ।
ਕੋਈ ਗੱਲ ਨੀ ਮਹਾਰਾਜ, ਜਿਵੇਂ ਤੁਸੀਂ ਕਹਿੰਦੇ ਕਰ ਲਾਂਗੇ।
ਪੈਸੇ ਤੁਸੀਂ ਇਹ ਪੰਜ ਪੰਜ ਹਜ਼ਾਰ ਰੁਪਇਆ ਕਰਕੇ ਇਕੱਠੇ ਇਕੱਠੇ ਕਰਕੇ ਲਈ ਜਾਂਦੇ ਆ। ਤੁਸੀਂ ਇਹ ਵੀ ਗੱਲ ਕਹਿੰਦੇ ਮੈਂ ਉੱਥੇ ਜੀਰੇ ਜਾ ਕੇ ਮੰਦਿਰ 'ਚ ਬੋਤਲਾਂ ਨਹੀਂ ਸ਼ਰਾਬ ਦੀਆਂ, ਤੂੰ ਕਹੀਆਂ ਨਹੀਂ, ਢਾਈ ਬੋਤਲਾਂ ਕਿਹਨੂੰ ਕਹੀਆਂ? ਤਾਂ ਤੈਨੂੰ ਯਾਦ ਹੋਣਾ ਚਾਹੀਦਾ। ਬੀਬੀ, ਇਹ ਕੰਮ ਠੱਕ ਠੱਕਾ ਕਰ ਦੋ ਬੰਦ।
ਚਲ ਠੀਕ ਹੈ, ਕੋਈ ਗੱਲ ਨਹੀਂ,
ਬਾਈ ਅਸੀਂ ਕਿਹੜਾ ਆਪ ਬਾਬਾ
ਠੀਕ ਹੈ,
ਕੋਈ ਗੱਲ ਨੀ।
ਜੀ ਪੀਣੀਆਂ ਹੁੰਦੀਆਂ ਇੱਥੇ ਮਾਰ।
ਅੱਜ ਤੂੰ ਤੜਕੇ ਮੇਰੇ ਨਾਲ ਫੋਨ ਤੇ ਗੱਲਾਂ ਕੀਤੀਆਂ, ਫੋਟੋ ਪਾਈ ਸੀ ਮੈਂ ਇਹਨਾਂ ਨੂੰ। ਇਹਨੂੰ ਮੈਂ ਕਿਹਾ ਮੈਂ ਡਰਾਈਵਰ ਬੋਲਦਾ, ਠੀਕ ਹੈ। ਇਹ ਕਹਿੰਦੇ ਵੀ ਨੰਬਰ ਕਿੱਥੋਂ ਲਿਆ? ਮੈਂ ਇਹਨੂੰ ਦ- ਫਲਾਨਾ ਕਹਦਾ ਵੀ ਫਲਾਨੇ ਤੋਂ ਲਿਆ। ਕਹਿੰਦੀ ਵੀ ਠੀਕ ਹੈ, ਉਹ ਸਾਨੂੰ ਜਾਣਦਾ। ਮੈਂ ਕਿਹਾ ਵੀ ਮੇਰੇ ਗੱਡੀ ਦਾ ਐਕਸੀਡੈਂਟ ਹੋ ਗਿਆ, ਡੱਬ ਵਾਲੀ ਖੜਾ ਮੈਂ, ਮੈਂ ਤਾਂ ਸੱਟ ਵੱਜੀ ਹੈ। ਮੈਂ ਇਹਨੂੰ ਜਾਣ ਕੇ ਕਿਹਾ ਮੇਰੇ ਘਰ ਵਾਲੀ ਲੜ ਕੇ ਗਈ ਹੈ, ਠੀਕ ਹੈ, ਦੋ ਮੇਰੇ ਬੱਚੇ ਹੈ।
ਚਲੋ ਕੋਈ ਗੱਲ ਨਹੀਂ,
ਜਦੋਂ ਇਹਨਾਂ ਨੇ ਪੁੱਛ ਕੱਢੀ ਨਾ, ਇਹੀ ਸਾਰੀਆਂ ਗੱਲਾਂ ਦੁਹਰਾਈਆਂ ਵੀ ਤੇਰੇ ਘਰ ਵਾਲੀ, ਮੈਨੂੰ ਕੋਈ ਦੇਵਤਾ ਚਾਨਣਾ ਪਾ ਰਿਹਾ ਵੀ ਤੇਰੇ ਘਰ ਵਾਲੀ ਲੜ ਕੇ ਗਈ ਹੈ। ਮੈਂ ਕਿਹਾ ਜੀ ਹਾਂਜੀ ਲੜ ਕੇ ਗਈ ਹੈ। ਤੇਰੇ ਸੱਟ ਵੱਜੀ ਹੈ ਲੱਤ?
ਬਾਬਾ ਜੀ, ਫਿਰ ਤੁਸੀਂ ਤਾਂ ਐਂ ਵੀ ਕਿਹਾ ਸੀ ਮੈਂ ਪੈਸੇ ਪਾ ਦਨੇ, ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਕਿਹਾ ਨਹੀਂ ਜੀ, ਅਸੀਂ ਮੈਂ ਤਾਂ ਪੈਸੇ ਵਾਲਾ ਕੰਮ ਹਨਾ।
ਇੱਕ ਮਿੰਟ ਬੀਬੀ, ਉਹ ਉਹ ਇੱਕ ਮਿੰਟ, ਉਹ ਸੁਣ ਤਾਂ ਲੈ, ਸੁਣ ਸੁਣ, ਉਹ ਸੁਣ ਬੀਬੀ, ਇੱਕ ਮਿੰਟ। ਲ- ਇਹ ਇਹ
ਕਰ ਲੈਣਾ ਗੱਲ, ਕੋਈ ਨਹੀਂ, ਕਰ ਲੈਣਾ ਗੱਲ।
ਹਾਂ।
ਕਹਿੰਦੀ ਵੀ ਲੱਤ ਤੇ ਸੱਟ ਵੱਜੀ ਹੈ। ਮੈਂ ਕਿਹਾ ਜੀ ਵੱਜੀ ਹੈ। ਤੁਹਾਨੂੰ ਦੇਵਤੇ ਨੇ, ਤੁਹਾਡੇ ਪੀਰ ਨੇ ਇਹ ਨਹੀਂ ਦੱਸਿਆ ਵੀ ਬੰਦਾ ਕੌਣ ਗੱਲ ਕਰ ਰਿਹਾ ਅੱਗੋਂ?
ਚਲੋ ਕੋਈ ਗੱਲ ਨਹੀਂ, ਚਲੋ ਕੋਈ
ਨਹੀਂ ਪਤਾ ਵੀਰ ਜੀ
ਨਹੀਂ, ਇਹ ਬੰਦ ਕਰੋ
ਗੱਲ
ਮੈਨੂੰ, ਮੈਂ ਉਦੋਂ ਹੀ ਕਹਿਤਾ ਸੀਗਾ, ਮੈਂ
ਜੀ, ਠੱਗ ਠੱਗਾ ਬੰਦ ਹੋਣਾ ਚਾਹੀਦਾ ਹੈ।
ਬੀਬੀ, ਮੇਰੀ ਗੱਲ ਸੁਣ, ਜਿਹੜੀ ਗੱਲ ਕਰੀ ਜਾਂਦੇ ਬਸ ਬੰਦ ਕਰ ਦਿਓ।
ਕਿਹਾ ਵੀ ਤੁਸੀਂ ਆ ਜਾਓ ਹਨਾ। ਹਾਂ ਹਾਂ।
ਕੋਈ ਗੱਲ ਨਹੀਂ।